ਸੰਗਤ ਜੀ, ਅੱਜ ਦੀ ਵੀਡੀਓ ਦਾ ਟਾਈਟਲ ਪੜ੍ਹ ਕੇ ਬੇਸ਼ੱਕ ਤੁਹਾਨੂੰ ਅਜੀਬ ਜਿਹਾ ਲੱਗਾ ਹੋਵੇਗਾ, ਪਰ ਇਹ ਸੱਚ ਹੈ। ਤੁਸੀਂ ਜਿੱਥੇ ਤੱਕ ਮਰਜ਼ੀ ਨੱਠ ਲਵੋ, ਤੁਹਾਡੇ ਘਰੋਂ ਇੱਕ ਮੈਂਬਰ ਬਾਬਿਆਂ ਨੇ ਲੈਣਾ ਹੀ ਹੈ। ਇਸ ਵੀਡੀਓ ਦੇ ਟਾਈਟਲ ਦੇ ਵਿਚਲਾ ਰਾਜ ਕੀ ਹੈ, ਉਸ ਰਾਜ ਨੂੰ ਅਸੀਂ ਅੱਜ ਪੂਰੀ ਤਰ੍ਹਾਂ ਵਿਸਥਾਰ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ। Sant sai lok ਬਾਬਾ ਜੀ ਦੇ ਇਸ ਚੈਨਲ madhar multimedia ਨਾਲ ਅੱਜ ਵੀ ਜੋ ਨਵੀਆਂ ਰੂਹਾਂ ਜੁੜੀਆਂ ਹਨ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਘੰਟੀ ਵਾਲਾ ਬਟਨ ਲਾਜ਼ਮੀ ਦਬਾਉਣਾ, ਤਾਂ ਕਿ ਇਸ ਚੈਨਲ ਤੋਂ ਪ੍ਰਕਾਸ਼ਿਤ ਹੋਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸੰਗਤ ਜੀ, ਅੱਜ ਵੀ ਕਈਆਂ ਘਰਾਂ ਦੇ ਵਿੱਚ ਸੰਤ ਸਾਈਂ ਲੋਕ ਸਰਕਾਰ ਦਾ ਵਾਸਾ ਹੈ, ਕਿਉਂਕਿ ਉੱਥੇ ਕਦੀ ਬਾਬਾ ਜੀ ਨੂੰ ਸ਼ਰਧਾ ਭਾਵਨਾ ਨਾਲ ਪੂਜਿਆ ਜਾਂਦਾ ਸੀ। ਸਮੇਂ ਦੀ ਤਬਦੀਲੀ ਐਸੀ ਹੋਈ ਕਿ ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ-ਬਾਰ ਛੱਡ ਕੇ ਵਿਦੇਸ਼ਾਂ ਵਿੱਚ ਸੈੱਟ ਹੋਣਾ ਪਿਆ ਹੈ ਜਾਂ ਕਈ ਪਿੰਡ ਛੱਡ ਕੇ ਸ਼ਹਿਰਾਂ ਵਿੱਚ ਸੈੱਟ ਹੋ ਗਏ ਹਨ। ਬੇਸ਼ੱਕ ਲੋਕਾਂ ਕੋਲ ਹਰ ਜ਼ਰੂਰਤ ਦੀ ਵਸਤੂ ਹੋਵੇਗੀ, ਪੈਸਾ ਹੋਵੇਗਾ, ਪਰ ਉਹਨਾਂ ਦੇ ਮਨਾਂ ਨੂੰ ਸੰਤੁਸ਼ਟੀ ਨਹੀਂ ਹੋਵੇਗੀ। ਉਹਨਾਂ ਨੂੰ ਕਈ ਵਾਰ ਲੱਗਦਾ ਹੋਵੇਗਾ ਕਿ ਉਹ ਜੋ ਜ਼ਿੰਦਗੀ ਜੀ ਰਹੇ ਹਨ, ਇਹ ਇੱਕ ਮਜਬੂਰਨ ਜਿਹੀ ਜ਼ਿੰਦਗੀ ਹੈ, ਜਿਸ ਵਿੱਚ ਬਾਕੀ ਸਭ ਕੁਝ ਤਾਂ ਹੈ ਪਰ ਸਕੂਨ ਨਹੀਂ ਹੈ। ਸਭ ਕੁਝ ਹੋਣ ਦੇ ਬਾਵਜੂਦ ਜ਼ਿੰਦਗੀ ਵਿੱਚ ਸਕੂਨ ਕਿਉਂ ਨਹੀਂ ਹੈ? ਕਿਉਂ ਉਹਨਾਂ ਨੇ ਕਦੀ ਹੱਸ ਕੇ ਨਹੀਂ ਦੇਖਿਆ? ਜੇਕਰ ਉਹ ਕਦੀ ਹੱਸੇ ਵੀ ਤਾਂ ਸਾਰਾ ਹਾਸਾ ਬਨਾਵਟੀ ਹੁੰਦਾ ਹੈ, ਸਿਰਫ ਦੂਸਰਿਆਂ ਨੂੰ ਦਿਖਾਉਣ ਲਈ ਕਿ ਉਹ ਬਹੁਤ ਖੁਸ਼ ਹਨ, ਇਸ ਲਈ ਹੀ ਉਹ ਹੱਸਦੇ ਹਨ। ਖੈਰ, ਅਸੀਂ ਗੱਲ ਕਰਦੇ ਸੀ ਕਿ ਘਰ ਵਿੱਚੋਂ ਬਾਬਾ ਜੀ ਨੇ ਇੱਕ ਮੈਂਬਰ ਲੈਣਾ ਹੀ ਹੈ, ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਕਿਉਂ ਨਾ ਚਲੇ ਜਾਵੋ। ਇਸ ਤੋਂ ਭਾਵ ਇਹ ਹੈ ਕਿ ਜਿੱਥੇ ਪਹਿਲਾਂ ਘਰਾਂ ਵਿੱਚ ਬਾਬਾ ਜੀ ਦੇ ਦਰਬਾਰ ਬਣੇ ਸੀ, ਉੱਥੇ ਇੱਕ ਸੇਵਾਦਾਰ ਉਹਨਾਂ ਨੂੰ ਜ਼ਰੂਰ ਚਾਹੀਦਾ ਹੁੰਦਾ ਹੈ, ਜੋ ਸੇਵਾਦਾਰ ਬਾਬਾ ਜੀ ਦੇ ਦਰਬਾਰ ਦੀ ਸ਼ਰਧਾ ਭਾਵਨਾ ਨਾਲ ਸੇਵਾ ਕਰ ਸਕੇ, ਸਮੇਂ ਸਿਰ ਜੋਤ ਕਰ ਸਕੇ, ਦਰਬਾਰ ਦੀ ਸਫਾਈ ਕਰ ਸਕੇ ਅਤੇ ਬਾਬਾ ਜੀ ਨੂੰ ਪ੍ਰਸ਼ਾਦ ਦਾ ਭੋਗ ਲਗਾ ਸਕੇ। ਕਹਿਣ ਤੋਂ ਭਾਵ ਜੋ ਬਾਬਾ ਜੀ ਦੇ ਦਰਬਾਰ ਦੀ ਪੂਰੀ ਤਰ੍ਹਾਂ ਦੇਖਭਾਲ ਕਰ ਸਕੇ। ਇਸ ਲਈ ਸੰਗਤ ਜੀ, ਤੁਸੀਂ ਜਿੰਨਾ ਮਰਜ਼ੀ ਨੱਠ ਲਵੋ, ਜਿਸ ਘਰ ਵੀ ਬਾਬਾ ਜੀ ਦਾ ਦਰਬਾਰ ਬਣਿਆ ਸੀ, ਉਸੇ ਲਈ ਘਰ ਵਿੱਚੋਂ ਇੱਕ ਸੇਵਾਦਾਰ ਬਾਬਾ ਜੀ ਦੇ ਦਰਬਾਰ ਵਾਸਤੇ ਸੇਵਾ ਕਰਨ ਵਾਸਤੇ ਪੱਕਾ ਚਾਹੀਦਾ ਹੈ। ਇਸ ਲਈ ਸੰਗਤ ਜੀ, ਦੂਰ ਨੱਠਣ ਦੀ ਜ਼ਰੂਰਤ ਨਹੀਂ ਹੈ। ਸੋਚ ਕੇ ਯਾਦ ਕਰਕੇ ਦੇਖੋ, ਕਿਤੇ ਤੁਸੀਂ ਤਾਂ ਆਪਣੇ ਜੱਦੀ ਘਰਾਂ ਵਿੱਚ ਇਸ ਤਰ੍ਹਾਂ ਬਾਬਾ ਜੀ ਦਾ ਦਰਬਾਰ ਪਿੱਛੇ ਤਾਂ ਨਹੀਂ ਛੱਡ ਆਏ।
ਅਸੀਂ ਕਿਸੇ ਨੂੰ ਡਰਾ ਨਹੀਂ ਰਹੇ, ਇੱਕ ਹਕੀਕਤ ਦੱਸ ਰਹੇ ਹਾਂ, ਕਿਉਂਕਿ ਜਦੋਂ ਸਮਾਂ ਜ਼ਿਆਦਾ ਬੀਤ ਜਾਂਦਾ ਹੈ ਤਾਂ ਇਹ ਫਿਰ ਕੁਝ ਸਮਝ ਨਹੀਂ ਆਉਂਦਾ। ਇਸ ਲਈ ਭਲਾਈ ਇਸੇ ਵਿੱਚ ਹੀ ਹੈ ਕਿ ਇੱਕ ਮੈਂਬਰ ਜੋ ਆਪਣੇ ਨਿੱਜੀ ਕੰਮਾਂ ਕਾਰਾਂ ਦੇ ਸਾਥ-ਸਾਥ ਬਾਬਾ ਜੀ ਦੇ ਦਰਬਾਰ ਦੀ ਪੂਰੀ ਤਰ੍ਹਾਂ ਦੇਖਭਾਲ ਕਰ ਸਕੇ, ਬਾਬਾ ਜੀ ਦੇ ਚਰਨੀਂ ਪੱਕਾ ਲੱਗ ਜਾਵੇ, ਫਿਰ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਬਨਾਵਟੀ ਹਾਸਿਆਂ ਦੀ ਜ਼ਰੂਰਤ ਨਹੀਂ ਪੈਣੀ। ਜ਼ਿੰਦਗੀ ਦਾ ਅਸਲੀ ਸਕੂਨ ਮਿਲ ਜਾਣਾ ਹੈ, ਜੋ ਅਰਬਾਂ ਖਰਬਾਂ ਦੀ ਧਨ ਦੌਲਤ ਵੀ ਨਹੀਂ ਦੇ ਸਕਦੀ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਜੈਕਾਰਾ Sant sai lok ji ਦਾ, ਬੋਲ ਸੱਚੇ ਦਰਬਾਰ ਦੀ ਜੈ।